ਹੈਗੇ ਨੇ, ਇਹ ਆਰਮੀ 'ਚ ਹੈਗੇ ਨੇ ਤੇ ਉੱਥੇ ਹੀ ਕੰਮ ਕਰ ਰਹੇ ਸੀ। ਕੇਰਾਂ ਇੱਕ ਤਾਂ ਪੰਚਕੂਲੇ ਜਿਹੜਾ ਹੈਗਾ ਸੀ ਉੱਥੇ ਸੀ ਤੇ ਇੱਕ ਝਾਂਸੀ ਸੀ ਪੋਸਟ। ਇਹਨਾਂ ਨੇ ਥ੍ਰੈਟਨਿੰਗ ਕਾਲ ਕੀਤੀ ਸੀ ਜੀ, ਜਿਹੜੇ ਆਪਣੇ ਕੋਟਕਪੂਰਾ ਦੇ ਨਿਵਾਸੀ ਹੈ, ਤੇ 70 ਲੱਖ ਰੁਪਏ ਦੀ ਡਿਮਾਂਡ ਕੀਤੀ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਤੈਨਾਤ ਭਾਰਤੀ ਫੌਜ ਵਿੱਚ Faridkot ਜ਼ਿਲ੍ਹੇ ਨਾਲ ਸੰਬੰਧਿਤ ਦੋ ਫੌਜੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਤੇ ਇਲਜ਼ਾਮ ਆ ਕਿ ਇਹਨਾਂ ਨੇ Faridkot ਜ਼ਿਲ੍ਹੇ ਦੇ ਕੋਟਕਪੂਰਾ ਨਾਲ ਸੰਬੰਧਿਤ ਇੱਕ ਵਪਾਰੀ ਦੇ ਨਾਲ ਫੋਨ ਕਾਲ ਤੇ 70 ਲੱਖ ਰੁਪਏ ਦੀ ਫਿ*ਰੌ*ਤੀ ਮੰਗੀ ਤੇ ਉਸ ਨੂੰ ਧਮਕੀ ਦਿੱਤੀ। ਜ਼ਿਲ੍ਹੇ ਦੇ ਐਸਪੀ ਸਰਦਾਰ ਜਸਮੀਤ ਸਿੰਘ ਦੇ ਅਨੁਸਾਰ ਇਹ ਦੋਨੇ ਫੌਜੀ Faridkot ਜ਼ਿਲ੍ਹੇ ਦੇ ਪਿੰਡ ਹਰੀਨੌ ਨਾਲ ਸੰਬੰਧਿਤ ਆ ਤੇ ਵੱਖ-ਵੱਖ ਥਾਵਾਂ ਤੇ ਤੈਨਾਤ ਆ। ਇਹਨਾਂ ਦੋਨਾਂ ਨੂੰ ਪੁਲਿਸ ਨੇ ਰਾਂਚੀ ਤੇ ਝਾਂਸੀ ਤੋਂ ਗ੍ਰਿਫਤਾਰ ਕਰਕੇ ਇੱਥੇ ਲਿਆਂਦਾ ਹੈ ਤੇ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਅਦਾਲਤ ਨੇ 2 ਦਿਨ ਦਾ ਰਿਮਾਂਡ ਦੇ ਦਿੱਤਾ ਹੈ। ਐਸਪੀ ਜਸਮੀਤ ਸਿੰਘ ਦੇ ਅਨੁਸਾਰ ਹੁਣ ਪੁਲਿਸ ਇਸ 2 ਦਿਨਾਂ ਦੇ ਦੌਰਾਨ ਇਹ ਪਤਾ ਕਰੇਗੀ ਕਿ ਇਹ ਕਦੋਂ ਦੇ ਇਸ ਕੰਮ ਦੇ ਵਿੱਚ ਲੱਗੇ ਹੋਏ ਆ, ਕਿਸ ਤਰ੍ਹਾਂ ਇਹਨਾਂ ਨੇ ਫਿ*ਰੌ*ਤੀ ਮੰਗੀ ਤੇ ਇਹਨਾਂ ਦਾ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਪਿਛੋਕੜ ਕੀ ਆ। ਆਓ ਇਸ ਮਾਮਲੇ ਦੇ ਵਿੱਚ ਹੋਰ ਜਾਣਕਾਰੀ ਲੈਂਦੇ ਆ ਕਿ ਕਿਸ ਤਰ੍ਹਾਂ ਕਾਲ ਕੀਤੀ, ਕਿਸ ਤਰ੍ਹਾਂ 70 ਲੱਖ ਦੀ ਫਿ*ਰੌ*ਤੀ ਮੰਗੀ, ਸਾਰੇ ਮਾਮਲੇ ਬਾਰੇ ਪੁੱਛਦੇ ਆ ਐਸਪੀ ਜਸਮੀਤ ਸਿੰਘ ਤੋਂ।
ਇੱਦਾਂ ਜੀ ਕਿ ਬੀਤੇ ਦਿਨੀ ਆਪਣੇ ਇੱਕ ਸ਼ਹਿਰ ਕੋਟਕਪੂਰਾ ਦੇ ਇੱਕ ਨਿਵਾਸੀ ਹੈਗੇ ਆ, ਜਿਨ੍ਹਾਂ ਨੂੰ ਇੱਕ ਥ੍ਰੈਟਨਿੰਗ ਕਾਲ ਜਿਹੜੀ ਫਿ*ਰੌ*ਤੀ ਜਿਹਦੇ 'ਚ ਮੰਗ ਕੀਤੀ ਗਈ ਸੀ ਉਹ ਆਈ ਸੀ, ਜਿਸ ਦੇ ਚੱਲਦੇ ਪੁਲਿਸ ਸਟੇਸ਼ਨ ਸਿਟੀ ਕੋਟਕਪੂਰਾ ਵਿੱਚ ਇੱਕ ਪਰਚਾ ਦਰਜ ਕੀਤਾ ਗਿਆ ਸੀ 308 ਤੇ 351 BNS ਦੀਆਂ ਧਾਰਾਵਾਂ ਦੇ ਹੇਠ ਅਗਿਆਤ ਬੰਦਿਆਂ ਦੇ। ਤੇ ਫਿਰ ਤਫਤੀਸ਼ ਦੌਰਾਨ ਅਸੀਂ ਸਾਡੇ SHO ਸਾਹਿਬ ਸਿਟੀ Faridkot ਹੋਰਾਂ ਨੇ ਜਦੋਂ ਕੀਤੀ ਤੇ ਦੋ ਬੰਦੇ ਸਾਨੂੰ ਸਸਪੈਕਟ ਜਿਹੜੇ ਹੈਗੇ ਆ ਉਹਨਾਂ ਬਾਰੇ ਪਤਾ ਲੱਗਾ, ਜਿਹੜੇ ਕਿ ਆਪਣੇ ਕੋਟਕਪੂਰਾ ਦੇ ਕੋਲ ਇੱਕ ਪਿੰਡ ਹੈਗਾ ਹਰੀਨੌ, ਉੱਥੇ ਦੇ ਨਿਵਾਸੀ ਹੈਗੇ ਆ। ਤੇ ਫਿਰ ਹੁਣ ਉਹ ਅਸੀਂ ਸਸਪੈਕਟ ਇਸ ਕੇਸ 'ਚ ਜਾਣੀ ਕਿ ਰਾਉਂਡ ਅਪ ਕੀਤੇ ਨੇ ਤੇ ਹੁਣ ਉਹਨਾਂ ਤੋਂ ਪੁੱਛ ਪੜਤਾਲ ਕਰ ਰਹੇ ਹਾਂ ਕਿ ਇਹਦੀ ਤਹਿ ਤੱਕ ਪਹੁੰਚੀਏ ਕਿ ਇਹਦੇ ਪਿੱਛੇ ਹੋਰ ਕੌਣ ਸੀ, ਕਿ ਇਹ ਕਿਸੇ ਵਾਈਡਰ ਨੈਟਵਰਕ ਦਾ ਪਾਰਟ ਸੀ।
ਸਰ, ਕਿੰਨੀ ਫਿ*ਰੌ*ਤੀ ਮੰਗੀ ਗਈ ਸੀ ਔਰ ਇਹਨਾਂ ਵੱਲੋਂ ਕਿਸ ਤਰ੍ਹਾਂ ਦੀ ਕਾਲ ਕੀਤੀ?
ਇਹਨਾਂ ਨੇ ਥ੍ਰੈਟਨਿੰਗ ਕਾਲ ਕੀਤੀ ਸੀ ਜੀ, ਜਿਹੜੇ ਆਪਣੇ ਕੋਟਕਪੂਰਾ ਦੇ ਨਿਵਾਸੀ ਹੈ, ਤੇ 70 ਲੱਖ ਰੁਪਏ ਦੀ ਡਿਮਾਂਡ ਕੀਤੀ ਸੀ।
ਸਰ, ਪਤਾ ਲੱਗਾ ਕਿ ਇਹ ਕੁਝ ਨੌਕਰੀ ਪੇਸ਼ਾ ਸੀ, ਕਿਹੜੇ ਮਹਿਕਮੇ?
ਹਾਂਜੀ, ਇਹ ਦੋਵੇਂ ਜਿਹੜੇ ਹੈਗੇ ਨੇ ਇਹ ਆਰਮੀ 'ਚ ਹੈਗੇ ਨੇ ਤੇ ਉੱਥੇ ਹੀ ਕੰਮ ਕਰ ਰਹੇ ਸੀ। ਕੇਰਾਂ ਇੱਕ ਤਾਂ ਪੰਚਕੂਲੇ ਜਿਹੜਾ ਹੈਗਾ ਸੀ ਉੱਥੇ ਸੀ ਤੇ ਇੱਕ ਝਾਂਸੀ ਸੀ ਪੋਸਟਡ।
ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਈ?
ਹਜੇ ਜੀ ਅਸੀਂ ਇਹਨਾਂ ਨੂੰ ਐਪਰੀਹੈਂਡ ਕਰਕੇ ਰਿਮਾਂਡ ਲੈ ਕੇ ਹੁਣ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਫਿਰ ਉਸ ਤੋਂ ਪਤਾ ਲੱਗੂਗਾ ਕਿ ਇਹਨਾਂ ਦੇ ਕੋਈ ਸਹਿਦੋਸ਼ੀ ਕਿਹੜੇ ਸੀ ਤੇ ਕਿਤੇ ਵਾਈਡਰ ਨੈਟਵਰਕ ਦਾ ਪਾਰਟ ਸਨ ਕਿ ਨਹੀਂ।
ਗ੍ਰਿਫਤਾਰੀ ਕਿੱਦਾਂ ਸੰਭਵ ਹੋ ਸਕਦੀ?
ਇਹ ਜੀ ਸਾਰੇ ਮੈਂ ਤੁਹਾਨੂੰ ਦੱਸਿਆ ਕਿ ਤਫਤੀਸ਼ ਦੌਰਾਨ ਹੀ ਸਾਰਾ ਕੁਝ ਸਾਨੂੰ ਜਦੋਂ ਪਤਾ ਲੱਗਾ ਤੇ ਫਿਰ ਅਸੀਂ ਇਹ ਸਾਰੀ ਉਹਨਾਂ ਨੂੰ ਫੜ ਕੇ ਲੈ ਕੇ ਆਏ ਸਾਡੇ SHO ਸਾਹਿਬ।
ਫਿਲਹਾਲ ਉਹਨਾਂ ਨੂੰ ਅੱਜ ਅਦਾਲਤ ਪੇਸ਼ ਕੀਤਾ ਗਿਆ ਸੀ?
ਜੀ, ਰਿਮਾਂਡ ਲਿਆ।
2 ਦਿਨ।
2 ਦਿਨ ਦਾ ਰਿਮਾਂਡ ਮਿਲਿਆ ਜੀ ਸਾਨੂੰ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਤੇ ਦੋ